ਮਨਾ ਕਰਕੇ ਸਿਰਫ ਇੰਗਲਿਸ਼ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਮੈਂ ਵੀਡੀਓ ਦੇ ਥਰੂ ਕਿਸੇ ਵੀ ਲੈਂਗੁਏਜ ਨੂੰ ਗਲਤ ਨਹੀਂ ਕਹਿ ਰਿਹਾ, ਬਟ ਪੰਜਾਬ ਦੀ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਖਤਮ ਹੋਣ ਦੀ ਗੱਲ ਕਰ ਰਿਹਾ। ਮੈਂ ਇੱਕ ਗੱਲ ਪੱਕੇ ਤੌਰ ਤੇ ਕਹਿ ਸਕਦਾ ਕਿ ਅੱਜ ਦੇ ਪੰਜਾਬ ਦੇ ਬੱਚਿਆਂ ਵਿੱਚੋਂ ਪਚਾਨਵੇਂ ਪਰਸੈਂਟ ਬੱਚਿਆਂ ਨੂੰ ਤਾਂ ਪੰਜਾਬੀ ਦੀ ਵਰਣਮਾਲਾ ਵੀ ਨਹੀਂ ਆਉਂਦੀ ਹੋਣੀ ਤੇ ਕਈਆਂ ਨੂੰ ਤਾਂ ਵਰਣਮਾਲਾ ਦਾ ਮਤਲਬ ਵੀ ਨਹੀਂ ਪਤਾ ਹੋਣਾ। ਇਹਦਾ ਕੀ ਕਾਰਨ ਹੈ? ਸਰਕਾਰ, ਲੋਕ ਜਾਂ ਆਪਾਂ ਖੁਦ? ਉੱਪਰੋਂ ਜੇ ਆਪਾਂ ਦੂਸਰੀ ਕੰਟਰੀਜ਼ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਦੋ ਹਜ਼ਾਰ ਇੱਕੀ ਦੇ ਸੈਂਸਸ ਦੇ ਅਕੋਰਡਿੰਗ Punjabi language Australia ਦੀ ਫਾਸਟੈਸਟ ਗਰੋਇੰਗ ਲੈਂਗੁਏਜ ਬਣੀ, ਜਿੱਥੇ ਆਲਮੋਸਟ ਦੋ ਲੱਖ ਉਨਤਾਲੀ ਹਜ਼ਾਰ ਲੋਕ ਫਲੂਐਂਟ ਪੰਜਾਬੀ ਬੋਲਦੇ ਨੇ, ਜੋ ਕਿ ਅੱਸੀ ਪਰਸੈਂਟ ਇਨਕਰੀਜ਼ ਹੈ ਦੋ ਹਜ਼ਾਰ ਸੋਲਾਂ ਦੀ ਰਿਪੋਰਟ ਤੋਂ। ਇੱਥੋਂ ਤੱਕ ਕਿ ਕੈਨੇਡਾ ਵਿੱਚ ਕੈਨੇਡੀਅਨ ਪਾਰਲੀਮੈਂਟ ਨੇ ਪੰਜਾਬੀ ਨੂੰ ਥਰਡ ਪਾਰਲੀਮੈਂਟ ਲੈਂਗੁਏਜ ਦਾ ਦਰਜਾ ਦਿੱਤਾ ਹੈ, ਇੰਗਲਿਸ਼ ਤੇ ਫ੍ਰੈਂਚ ਤੋਂ ਬਾਅਦ। ਬਟ ਪੰਜਾਬ ਵਿੱਚ ਪੰਜਾਬੀ ਲੈਂਗੁਏਜ ਦੇ ਘਟਣ ਦਾ ਕੀ ਕਾਰਨ ਹੈ? ਅੱਜ ਦੇ ਟਾਈਮ ਵਿੱਚ ਪੰਜਾਬੀ ਭਾਸ਼ਾ ਨੂੰ ਇੱਕ ਪੇਂਡੂ ਤੇ ਅਨਪੜ੍ਹ ਭਾਸ਼ਾ ਦਾ ਦਰਜਾ ਦੇ ਦਿੱਤਾ ਹੈ ਤੇ ਪੇਂਡੂ ਇੱਥੇ ਇੱਕ ਤਰ੍ਹਾਂ ਦੀ ਬੇਇੱਜ਼ਤੀ ਮੰਨੀ ਜਾ ਰਹੀ ਹੈ। ਪੰਜਾਬ।